ਔਰ ਸਰਕਾਰ ਨਾਲ ਜੁੜੀ ਇੱਕ ਗੱਲ ਉੱਤੇ ਵੀ ਅੱਜ ਖੂਬ ਚਰਚਾ ਨਾਲੋਂ ਨਾਲ ਚੱਲਦੀ ਰਹੀ। ਉਹ ਇਸ ਗੱਲ ਦੀ ਮੀਡੀਆ ਰਿਪੋਰਟਾਂ ਛਪੀਆਂ ਨੇ ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਸਰਕਾਰ ਦੇ ਗ੍ਰਹਿ ਮਹਿਕਮੇ ਵਿਭਾਗ ਨੇ ਇੱਕ ਫਾਈਲ ਤਿਆਰ ਕੀਤੀ। ਫਾਈਲ 'ਚ ਕੀ ਕੀ ਲਿਖਿਆ ਕਿ ਚੌਦਾਂ ਨਵੀਆਂ ਗੱਡੀਆਂ ਆ ਰਹੀਆਂ ਜਿਹੜੀਆਂ ਮੁੱਖ ਮੰਤਰੀ ਦੇ ਕਾਫਲੇ 'ਚ ਚੱਲਣਗੀਆਂ। ਕੀ ਉਹਦੀ ਵਾਕਈ ਲੋੜ ਹੁੰਦੀ ਹੈ ਪ੍ਰੋਟੋਕਾਲ ਦੇ ਮੁਤਾਬਕ? ਔਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਵੇਲੇ ਖਰੀਦੀਆਂ ਗੱਡੀਆਂ ਇੰਨੇ ਸਾਲਾਂ ਦੇ ਵਿੱਚ ਕੀ ਕੰਡਮ ਹੋ ਗਈਆਂ ਨੇ, ਉਹਨੂੰ ਰਿਪਲੇਸ ਕਰਨਾ ਇਸੇ ਕਰਕੇ ਫੈਸਲਾ ਲਿਆ ਜਾ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪੰਜਾਬੀ ਅਖਬਾਰ ਸੱਚ ਕਹੂੰਗਾ ਸੱਚ ਕਹੂੰ ਅਖਬਾਰ ਦੇ ਪੱਤਰਕਾਰ ਅਸ਼ਵਨੀ ਚਾਵਲਾ ਦੀ ਖਬਰ ਛਪੀ ਹੈ ਕਿ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਦੇ ਕਾਫਲੇ ਵਾਸਤੇ ਚੌਦਾਂ ਗੱਡੀਆਂ ਲਈਆਂ ਜਾ ਰਹੀਆਂ ਵਾ ਲੈਂਡ ਕਰੂਜ਼, ਜਿਹੜੀ ਮੈਨੂੰ ਲੱਗਦਾ ਕਿ ਸੱਤਰ ਅੱਸੀ ਲੱਖ ਦੀ ਇੱਕ ਹੋਣੀ ਹੈ। ਜੇ ਉਹਨੂੰ ਬੁਲਟ ਪ੍ਰੂਫ ਤਿਆਰ ਕਰਾਉਣੀ ਪੈਂਦੀ ਆ ਤੇ ਇੱਕ ਗੱਡੀ ਤੇ ਪੈਂਤੀ ਚਾਲੀ ਲੱਖ ਰੁਪਈਆ ਖਰਚਾ ਆਉਂਦਾ। ਡੇਢ ਕੀ ਕਰੋੜ ਰੁਪਏ 'ਚ ਇੱਕ ਜਿਹੜੀ ਆ ਲੈਂਡ ਕਰੂਜ਼ ਮਿਲਦੀ ਗੱਡੀ ਮਿਲਦੀ। ਹੁਣ ਆਪਾਂ ਜੇ ਚਾਲੀ ਨੂੰ ਚੌਦਾਂ ਦੇ ਨਾਲ ਡਿਵਾਈਡ ਵੀ ਕਰ ਲਈਏ ਤੇ ਲਾਜ਼ਮੀ ਤੌਰ ਤੇ ਤੁਸੀਂ ਮੰਨ ਕੇ ਚੱਲੋ ਕਿ ਇੱਕ ਗੱਡੀ ਤਿੰਨ ਕੀ ਕਰੋੜ ਦੀ ਤਿਆਰ ਹੁੰਦੀ ਹੈ ਸ਼ਾਇਦ, ਕਿਉਂਕਿ ਲੈਂਡ ਕਰੂਜ਼ ਦਾ ਟੌਪ ਮਾਡਲ ਲੈਣਾ ਹੋਵੇ ਔਰ ਬੁਲਟ ਪ੍ਰੂਫ ਤੇ ਅੱਜ ਕੱਲ੍ਹ ਖਰਚਾ ਹੈਗਾ। ਮੈਂ ਤੇ ਪੁਰਾਣੀ ਗੱਲ ਦੋ ਹਜ਼ਾਰ ਸੋਲਾਂ ਦੀ ਗੱਲ ਕਰਦਾ, ਉਦੋਂ ਇਹ ਪੈਂਹਠ ਤੋਂ ਪਚੱਤਰ ਲੱਖ ਦੀ ਸੀ, ਉਦੋਂ ਪੈਂਤੀ ਚਾਲੀ, ਹੁਣ ਮੈਨੂੰ ਲੱਗਦਾ ਕਿ ਮਹਿੰਗੀਆਂ ਹੋ ਗਈਆਂ ਗੱਡੀਆਂ ਨੇ। ਹੁਣ ਇਹ ਆਖਰੀ ਵਾਰ ਜਦੋਂ ਦੋ ਹਜ਼ਾਰ ਸੋਲਾਂ 'ਚ, ਕਿਉਂਕਿ ਗੱਡੀਆਂ ਦੇ ਇੱਕ ਤਾਂ ਟਾਇਰ ਬਹੁਤ ਖਾਂਦੇ, ਇੱਕ ਬੁਲਟ ਪ੍ਰੂਫ ਆ, ਹੈਵੀ ਗੱਡੀ ਹੋ ਜਾਂਦੀ ਹੈ, ਚੱਲਦੀ ਬਹੁਤ ਜ਼ਿਆਦਾ, ਠੀਕ ਹੈ। ਉਹ ਹੁਣ ਹਰ ਗੱਡੀ ਦੀ ਇੱਕ ਮਿਆਦ ਹੁੰਦੀ, ਉੱਦਾਂ ਤੇ ਵੈਸੇ ਹਰ ਗੱਡੀ ਦੀ ਮਿਆਦ ਪੰਦਰਾਂ ਸਾਲ ਹੁੰਦੀ ਆ ਕਿ ਪੰਦਰਾਂ ਸਾਲ ਬਾਅਦ ਇੰਜਨ ਡੈੱਡ ਹੋ ਜਾਂਦਾ, ਗੱਡੀ ਖੜਕ ਜਾਂਦੀ ਆ। ਇਹਨਾਂ ਦੀਆਂ ਗੱਡੀਆਂ ਤੇ ਜ਼ਿਆਦਾ ਖੜਕਦੀਆਂ ਕਿਉਂਕਿ ਜਾਂਦੀਆਂ ਇੱਕ ਸੌ ਵੀਹ ਦੀ ਸਪੀਡ ਤੇ ਆ, ਗੋਲੀ ਵਾਂਗੂ ਜਾਂਦੀਆਂ। ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਉਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਦੋਂ ਪ੍ਰਕਾਸ਼ ਸਿੰਘ ਬਾਦਲ, sukhbir singh badal ਵਾਸਤੇ ਲਈਆਂ ਹੋਣੀਆਂ, ਕਿਉਂਕਿ ਪਾਰਟੀਕੂਲਰ ਇਹ ਕਿਸੇ ਮੁੱਖ ਮੰਤਰੀ ਦੇ ਨਾਮ ਤੇ ਨਹੀਂ ਲਈਆਂ ਜਾਂਦੀਆਂ ਵੀ ਪ੍ਰਕਾਸ਼ ਸਿੰਘ ਬਾਦਲ ਜਾਂ sukhbir singh badal ਜਾਂ ਕੈਪਟਨ, ਮੁੱਖ ਮੰਤਰੀ ਦਾ ਕਾਫਲਾ ਗਿਣਿਆ ਜਾਂਦਾ, ਮੁੱਖ ਮੰਤਰੀ ਕੱਲ੍ਹ ਨੂੰ ਹੋਰ ਵੀ ਹੋ ਸਕਦਾ। ਹੁਣ ਉਸ ਸਮੇਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਗੱਡੀਆਂ ਬਦਲਣ ਲੱਗੇ ਸੀ, ਉਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਤਾ ਸਤਾਰਾਂ ਸਰਕਾਰ ਆ ਗਈ ਸੀ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਵੀਹ ਸੌ ਉੱਨੀ ਦੇ ਵਿੱਚ ਇਹ ਗੱਡੀਆਂ ਬਦਲਣ ਲੱਗੇ ਸੀ, ਲੇਕਿਨ ਉਦੋਂ ਪੰਜਾਬ ਦੇ ਬੜੇ ਫਿਕਰਮੰਦ ਇੱਕ ਖਜ਼ਾਨਾ ਮੰਤਰੀ ਸੀ, ਉਹਨਾਂ ਨੂੰ ਲੱਗਦਾ ਸੀ ਕਿ ਮੈਂ ਪੰਜਾਬ ਦਾ ਖਜ਼ਾਨਾ ਬਚਾ ਕੇ ਰੱਖਣਾ ਹੈਗਾ। ਉਹਨਾਂ ਨੇ ਉਹ ਫਾਈਲ ਵਿੱਤ ਵਿਭਾਗ ਨੇ ਕਲੀਅਰ ਨਹੀਂ ਕੀਤੀ, ਨਹੀਂ ਤਾਂ ਉਦੋਂ ਗੱਡੀਆਂ ਲੈਣੀਆਂ ਚਾਹੀਦੀਆਂ। ਹੁਣ ਜਦ ਰੂਲ ਇਹ ਕਹਿੰਦੇ ਨੇ ਪੰਜਾਬ ਦੇ ਜਿਹੜਾ ਹੋਮ ਡਿਪਾਰਟਮੈਂਟ ਜਾਂ ਪੁਲਿਸ ਜਿਹੜੀ ਸਿਕਿਉਰਿਟੀ ਆ ਜਾਂ ਜਿਹੜੇ ਵੀ ਆ ਟਰਾਂਸਪੋਰਟ ਵਿਭਾਗ, ਉਹ ਕਹਿੰਦੇ ਕਿ ਇਹਨਾਂ ਗੱਡੀਆਂ ਦੀ ਮਿਆਦ ਅੱਠ ਸਾਲ ਆ। ਹੁਣ ਜੇ ਆਪਾਂ ਦੋ ਹਜ਼ਾਰ ਸੋਲਾਂ 'ਚ ਲਈ ਹੋਵੇ ਤਾਂ ਅੱਠ ਵੀਹ ਸੌ ਚੌਵੀ, ਮਤਲਬ ਨੌ ਸਾਲ ਹੋਣ ਵਾਲੇ ਨੇ। ਹੁਣ ਲੱਗਦਾ ਕਿ ਕੰਡਮ ਹੋ ਗਈਆਂ ਹੋਣਗੀਆਂ। ਹੁਣ ਦੇਖੋ, ਸਰਕਾਰ ਵਾਸਤੇ ਤੇ ਫਿਰ ਲੈਣੀਆਂ ਪੈਣੀਆਂ ਨਾ, ਮੁੱਖ ਮੰਤਰੀ ਵਾਸਤੇ ਤੇ ਗੱਡੀਆਂ ਲੈਣੀਆਂ ਪੈਣੀਆਂ। ਕੰਡਮ ਗੱਡੀ ਦੇ ਵਿੱਚ ਤੁਸੀਂ ਚੱਲ ਨਹੀਂ ਸਕਦੇ। ਮੰਨ ਲਓ ਗੱਡੀ ਦਾ ਟਾਇਰ ਹੀ ਫਟ ਜੇ, ਸਟੀਅਰਿੰਗ ਹੀ ਫੇਲ ਹੋ ਜੇ, ਇੰਜਣ ਹੀ ਬੈਠ ਜੇ, ਗੱਡੀ ਜਾਮ ਹੋ ਜੇ, ਤੇ ਉਹ ਬੜਾ ਰਿਸਕ ਹੋ ਸਕਦਾ ਨਾ। ਮੰਨ ਲਓ ਜੋ ਹੁਣ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਹੜੀ ਗੱਡੀ 'ਚ ਬੈਠਦੇ ਹੋਣਗੇ ਨਾ, ਪਰ ਉਹ ਰਿਸਕ ਹੋ ਜਾਂਦਾ ਕਿਉਂਕਿ ਜਦੋਂ ਕੰਡਮ ਹੋ ਜਾਂਦੇ ਰਿਸਕ ਆ। ਇਹਦੇ ਗੱਡੀਆਂ ਭਜਾਉਂਦੇ ਬਹੁਤ ਆ, ਇਹ ਕਿਹੜੀਆਂ ਵੀ ਸੱਠ ਦੀ ਸਪੀਡ ਨਾਲ ਜਾਂਦੀਆਂ, ਔਰ ਜਦੋਂ ਗੱਡੀ ਹੈਵੀ ਹੁੰਦੀ ਕੰਟਰੋਲ ਵੀ ਨਹੀਂ ਹੁੰਦਾ। ਅਜਿਹੀ ਸਥਿਤੀ ਦੇ ਵਿੱਚ ਦੇਖੋ, ਜਿੱਥੇ ਸਰਕਾਰ ਨੇ ਹੁਣ ਤੱਕ ਸੱਤਰ ਅੱਸੀ ਸੱਤਰ ਤੋਂ ਹੀ ਸੱਤਰ ਹਜ਼ਾਰ ਕਰੋੜ ਤੋਂ ਵੱਧ ਲੈ ਲਿਆ, ਉੱਥੇ ਚਾਲੀ ਕਰੋੜ ਰੁਪਈਆ ਤੇ ਹੈ ਨਹੀਂ। ਹੁਣ ਪੰਜਾਬ 'ਚ ਰੌਲਾ ਪੈ ਗਿਆ, ਅੱਜ ਹਰਿਆਣੇ ਦੇ ਵਿੱਚ ਵੀ ਖਬਰ ਛਪੀ ਹੈਗੀ, ਉਹਦਾ ਕਿਸੇ ਨੂੰ ਧਿਆਨ ਨਹੀਂ ਹੈਗਾ। ਉੱਥੇ ਵੀ ਮੁੱਖ ਮੰਤਰੀ ਵਾਸਤੇ ਤੇ ਮੰਤਰੀਆਂ ਵਾਸਤੇ ਗੱਡੀਆਂ ਮਹਿੰਗੀਆਂ ਲਈਆਂ, ਲਗਜ਼ਰੀ ਗੱਡੀਆਂ ਲਈਆਂ ਜਾ ਰਹੀਆਂ। ਹਰਿਆਣੇ ਨੇ ਜਹਾਜ਼ ਵੀ ਲੈ ਲਿਆ ਅਠਤਾਲੀ ਕਰੋੜ ਕੇ ਚੁਰਾਸੀ ਕਰੋੜ ਦਾ, ਉੱਥੇ ਰੌਲਾ ਨਹੀਂ ਪਿਆ। ਪੰਜਾਬ ਦੇ ਵਿੱਚ ਪੈ ਜਾਂਦਾ। ਕਿਉਂ ਰੌਲਾ ਪੈ ਜਾਂਦਾ? ਕਿ ਇਹਨਾਂ ਨੇ ਲੋਕਾਂ ਨੂੰ ਨਿੰਦਿਆ ਬਹੁਤ ਸੀ। ਝਾੜੂ ਵਾਲਿਆਂ ਨੇ ਇੰਨੇ ਨਿੰਦੇ ਸੀ ਕਿ ਦੇਖੋ ਜੀ ਬੀਬੀਆਂ ਗਹਿਣਾ ਪਾਈ ਜਾਂਦੇ ਜੀ, ਪੰਜ ਪੰਜ ਕਿਲੋ ਸੋਨਾ ਪਾਈ ਫਿਰਦੇ ਆ ਜੀ, ਟਰੰਕ ਭਰ ਗਏ, ਗੱਡੇ ਭਰ ਗਏ, ਸਿਕਿਉਰਿਟੀ ਭਰ ਗਈ। ਇਹ ਡਰਾਮੇ ਪਿਛਲੀਆਂ ਸਰਕਾਰਾਂ ਡਰਾਮੇ ਨਹੀਂ ਕਰਦੀਆਂ, aam aadmi party ਡਰਾਮੇ ਕਰਦੇ ਆ। ਹੁਣ ਆ ਜਿਹੜੇ ਮੂੰਹਾਂ ਨਾਲ ਗੱਲਾਂ ਕਰਦੇ, ਹੁਣ ਉਹ ਮੂੰਹ ਇਹਨਾਂ ਨੂੰ ਬੰਦ ਕਰਨੇ ਪੈ ਰਹੇ ਹੈਗੇ ਨੇ। ਉਦੋਂ ਸਿਕਿਉਰਿਟੀ ਨੂੰ ਲੈ ਕੇ ਵੀ ਟਿੱਚਰਾਂ ਕਰਦੇ, ਹੁਣ ਸਭ ਤੋਂ ਵੱਧ ਇਹ aam aadmi party ਵਾਲਿਆਂ ਕੋਲ ਸਿਕਿਉਰਿਟੀ ਆ। ਦਿੱਲੀ ਵਾਲਿਆਂ ਨੂੰ ਜ਼ੈਡ ਪਲੱਸ ਦਿੱਤੀਆਂ, ਫਿਰ ਦਿੱਲੀ ਵਾਲਿਆਂ ਨੂੰ ਕੀ ਲੈਣਾ ਦੇਣਾ ਪੰਜਾਬ ਦੇ, ਉਹਨਾਂ ਨੂੰ ਵੀ ਇਹਨਾਂ ਨੇ ਜ਼ੈਡ ਪਲੱਸ ਸਿਕਿਉਰਟੀਆਂ ਦਿੱਤੀਆਂ। ਅਜਿਹੀ ਸਥਿਤੀ ਦੇ ਵਿੱਚ ਹੁਣ ਚਾਲੀ ਕਰੋੜ ਦੀਆਂ ਚੌਦਾਂ ਗੱਡੀਆਂ ਲੈਣੀਆਂ, ਮੰਨ ਕੇ ਚੱਲੋਗੇ ਤਿੰਨ ਕਰੋੜ ਤੋਂ ਵੱਧ ਇੱਕ ਗੱਡੀ ਦੀ ਕੀਮਤ ਬਣੇਗੀ, ਬੁਲਟ ਪ੍ਰੂਫ ਤਿਆਰ ਕਰਕੇ ਆਗੇ। ਹੁਣ ਇਹ ਸੀਐਮ ਦੇ ਕਾਫਲੇ 'ਚ ਆ। ਹੁਣ ਸਵਾਲ ਹੈ ਕਿ ਸੀਐਮ ਦੇ ਕਾਫਲੇ ਦੇ ਚੌਦਾਂ ਗੱਡੀਆਂ ਚੱਲਣਗੀਆਂ, ਕਿਤੇ ਇਹ ਤਾਂ ਨਹੀਂ ਕਿ ਜਿਹੜੇ ਪੰਜਾਬ ਦੇ ਖਾਤੇ 'ਚ ਜ਼ੈਡ ਪਲੱਸ ਸਿਕਿਉਰਿਟੀ ਲੈ ਕੇ ਘੁੰਮਦੇ ਇੱਕ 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 ਦੋ ਦੋ ਉਹਨਾਂ ਨੂੰ ਦੇਣੀ ਹੋਵੇ। ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਵਾਕਈ ਇੱਕ ਮੁੱਖ ਮੰਤਰੀ ਦੇ ਕਾਫਲੇ 'ਚ ਚੌਦਾਂ ਲੈਂਡ ਕਰੂਜ਼ ਗੱਡੀਆਂ ਦੀ ਕੀ ਜ਼ਰੂਰਤ ਆ? ਕਿੱਡਾ ਕਿ ਪੰਜਾਬ ਆ, ਮੁੱਖ ਮੰਤਰੀ bhagwant mann ਸਾਹਿਬ ਜ਼ਿਆਦਾ ਤੇ ਹਵਾਈ ਜਹਾਜ਼ ਨਾਲ ਸਫ਼ਰ ਕਰਦੇ ਨੇ। ਪੰਜਾਬ ਦੇ ਵਿੱਚ ਸਰਕਾਰੀ ਜਹਾਜ਼ ਆਪਣਾ ਉਹ ਜਿੱਥੇ ਮਰਜ਼ੀ ਤਾਰ ਦਿਓ, ਪਰ ਇਹ ਹੁਣ ਚੌਦਾਂ ਗੱਡੀਆਂ ਦਾ ਸਵਾਲ ਹੈ ਕਿ ਚੌਦਾਂ ਗੱਡੀਆਂ ਕਿਹਦੇ ਕਿਹਦੇ ਵਾਸਤੇ ਲਈਆਂ ਜਾ ਰਹੀਆਂ? ਸੀਐਮ ਕਾਫਲੇ ਵਾਸਤੇ ਲਈਆਂ ਜਾ ਰਹੀਆਂ ਹੈਗੀਆਂ। ਪਰ ਵਿਰੋਧੀ ਇਸ ਕਰਕੇ ਸਰਕਾਰ ਨੂੰ ਘੇਰੇ ਕਿ ਇਹਨਾਂ ਨੇ ਬੜਾ ਲੋਕਾਂ ਨੂੰ ਬਦਨਾਮ ਕੀਤਾ। ਇਹ ਇਹਨਾਂ ਨੇ ਅਕਾਲੀਆਂ ਨੂੰ ਰੱਜ ਕੇ ਬਦਨਾਮ ਕੀਤਾ, ਕਾਂਗਰਸੀਆਂ ਨੂੰ ਰੱਜ ਕੇ ਬਦਨਾਮ ਕੀਤਾ, ਹੁਣ ਆਪਣੇ ਵਾਲੇ ਖਰਚੇ ਕਰ ਰਹੇ ਹੈਗੇ ਨੇ। ਉਹ ਡਰਾਮੇ ਨਹੀਂ ਕਰਦੇ ਸੀ, ਉਹਨਾਂ 'ਚ ਵੀ ਬਹੁਤੇ ਇਮਾਨਦਾਰ ਬੰਦੇ ਹੈ ਨੇ, ਪਰ ਉਹਨਾਂ ਨੇ ਕਦੀ ਐਵੇਂ ਡਰਾਮੇ ਨਹੀਂ ਕੀਤੇ ਕਿ ਅਸੀਂ ਇੱਕ ਇਮਾਨਦਾਰ ਹੈ। ਇਹ ਤੇ ਇਮਾਨਦਾਰੀ ਛੱਡੋ, ਇਹ ਇਮਾਨਦਾਰੀ ਤੋਂ ਇੱਕ ਹੋਰ ਡਿਗਰੀ ਅੱਗੇ ਚੱਲਦੇ, ਅਸੀਂ ਕੱਟੜ ਇਮਾਨਦਾਰ ਹੈ। ਤੇ ਜਿੰਨੇ ਕਿ aam aadmi party ਵਾਲੇ ਕੱਟੜ ਇਮਾਨਦਾਰ, ਉਹ ਸਾਰਿਆਂ ਨੂੰ ਪਤਾ ਲੱਗ ਗਿਆ। ਦਿੱਲੀ ਵਾਲੇ ਵੀ ਜੇਲ੍ਹਾਂ 'ਚ ਜਾ ਰਹੇ ਨੇ, ਪੰਜਾਬ ਵਾਲੇ ਵੀ ਜੇਲ੍ਹਾਂ 'ਚ ਜਾ ਰਹੇ ਨੇ। ਪੰਜਾਬ ਵਾਲੇ ਵੀ ਹੁਣ ਅੰਨਾ ਪੈਸਾ ਕਮਾ ਰਹੇ ਨੇ, ਦਿੱਲੀ ਵਾਲੇ ਵੀ ਇਲਜ਼ਾਮ ਲੱਗੇ ਆ ਵੀ ਉਹ ਜ਼ਮਾਨਤਾਂ ਤੇ ਆਏ ਨੇ। ਹੁਣ ਜੇ ਸਥਿਤੀ 'ਚ ਹੁਣ ਸਰਕਾਰ ਕੀ ਕਹੂਗੀ ਨਾ, ਸਰਕਾਰ ਇਸ ਇਸ ਮਸਲੇ 'ਚ ਬੋਲੇਗੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਗੱਡੀਆਂ ਲੈਣੀਆਂ ਹੈਗੀਆਂ। ਪਰ ਜੇ ਸੀਐਮ ਕਾਫਲੇ ਦੇ ਵਿੱਚ ਗੱਡੀਆਂ ਲੈਣੀਆਂ ਗੁਨਾਹ ਵੀ ਨਹੀਂ ਹੈਗਾ, ਪਰ ਗੁਨਾਹ ਇਸ ਗੱਲ ਦਾ ਹੈਗਾ ਕਿ ਆਪਣੀ ਵਾਰੀ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਭੰਡਦੇ ਹੈਗੇ ਸੀ, ਪਰ ਹੁਣ ਕਿਉਂਕਿ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਲੈ ਕੇ ਗੱਡੀਆਂ ਦੇ ਮਸਲੇ ਵਿੱਚ ਇਹ ਕਦੀ ਵੀ ਕਿਸੇ ਨੂੰ ਟਿੱਚਰ ਨਹੀਂ ਕਰਨੀ ਚਾਹੀਦੀ। ਹੁਣ ਸਾਡਾ ਜਿਹੜਾ ਜਹਾਜ਼ ਵਾ ਉਹ ਜ਼ਿਆਦਾ ਦਿੱਲੀ ਵਾਲੇ ਵਰਤਦੇ, ਇਹ ਵੀ ਵਿਰੋਧੀ ਕਹਿੰਦੇ ਹੈਗੇ ਨੇ। ਹੋਣਾ ਤਾਂ ਇਹ ਚਾਹੀਦਾ ਕਿ ਪੰਜਾਬ ਦੇ ਸੀਐਮ ਹੀ ਵਰਤਣੇ, ਪਰ ਉਹ ਅੱਠ ਸੀਟਰ ਨੇ, ਉਹ ਦਿੱਲੀ ਟੱਬਰ ਵੀ ਬੈਠ ਜਾਂਦਾ ਹੈਗਾ। ਅਜਿਹੀ ਸਥਿਤੀ 'ਚ ਫਿਰ ਮੁੱਖ ਮੰਤਰੀ bhagwant mann ਵਿਰੋਧੀਆਂ ਦੇ ਨਿਸ਼ਾਨੇ ਤੇ ਆ ਜਾਂਦੇ ਨੇ। ਪਰ ਅਜਿਹੀ ਸਥਿਤੀ ਦੇ ਵਿੱਚ ਕਿਉਂਕਿ ਅੱਜ ਖਬਰਾਂ ਛਪੀਆਂ ਨੇ ਤੇ ਹੁਣ ਦੇਖਦੇ ਆ ਕਿ ਸਰਕਾਰ ਨੇ ਤਾਂ ਕੋਈ ਜਵਾਬ ਨਹੀਂ ਦੇਣਾ, ਪਰ ਕਿਉਂਕਿ ਐਡੀ ਵੱਡੀ ਉਹ ਮਸਲਾ ਵਾਪਰ ਗਿਆ, sukhbir singh badal ਦੇ ਜਿਹੜਾ ਹਮਲਾ ਹੋਇਆ, ਉਹਦੇ ਨਾਲ ਜਿਹੜੀਆਂ ਚੌਦਾਂ ਲੈਂਡ ਕਰੂਜ਼ਰ ਚਾਲੀ ਕਰੋੜ 'ਚ ਜਿਹੜੀਆਂ ਖ ਖਰੀਦਣੀਆਂ ਨੇ, ਉਹ ਵੀ ਪਰਦਾ ਪੈ ਗਿਆ। ਔਰ ਜਿਹੜਾ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਿਹੜਾ ਬੁੱਤ ਤੇ ਪਰਦਾ ਹਟਾਇਆ, ਉਹ ਵੀ ਖ ਜਿਹੜੀ ਖਬਰ ਆ ਸਰਕਾਰ ਨੂੰ ਅੱਜ ਪਤਾ ਨਹੀਂ ਮੈਨੇਜ ਕਰਨਗੇ ਵੀ ਪਹਿਲੇ ਪੰਨੇ ਤੇ ਛਪ ਜੇ। ਪਰ ਕੁਝ ਜਿਹੜੇ ਅਜਿਹੇ ਮਸਲੇ ਨੇ ਉਹ ਅੱਜ ਸਾਰੇ ਸਰਕਾਰ ਦੇ ਲੁੱਕ ਗਏ ਨੇ, ਖਾਸ ਕਰਕੇ ਇਹ ਵਾਲਾ ਚਾਲੀ ਕਰੋੜ ਦੀਆਂ ਜਿਹੜੀਆਂ ਲਗਜ਼ਰੀ ਕਾਰਾਂ ਖਰੀਦਣੀਆਂ ਹੈਗੀਆਂ, ਕਿਉਂਕਿ ਉਹ ਐਡੀ ਵੱਡੀ ਖਬਰ ਬਣ ਗਈ ਆ, ਨੈਸ਼ਨਲ ਲੈਵਲ ਤੇ ਨਹੀਂ ਇੰਟਰਨੈਸ਼ਨਲ ਲੈਵਲ ਤੇ ਖਬਰ ਬਣ ਗਈ ਆ ਕਿ ਸ਼੍ਰੀ darbar sahib golden temple ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਜੂਬੇ ਦੇ ਬਰਾਬਰ ਆ, ਜਿੱਥੇ ਹਰ ਰੋਜ਼ ਸਵਾ ਲੱਖ ਸ਼ਰਧਾਲੂ ਆ ਕੇ ਨਤਮਸਤਕ ਹੁੰਦਾ, ਔਰ ਇੱਕ ਉਹ ਪਵਿੱਤਰ ਸਥਾਨ, ਮੁਕੱਦਸ ਸਥਾਨ ਆ ਜਿਹੜਾ ਸਾਰੇ ਧਰਮਾਂ ਵਾਸਤੇ, ਸਾਰੇ ਵਰਨਾਂ ਵਾਸਤੇ ਖੁੱਲ੍ਹਾ, ਉਹ ਵਰਲਡ ਵਾਈਡ ਆ। ਉਹ ਜਦੋਂ ਉੱਥੇ ਕੁਝ ਐਦਾਂ ਦੀ ਘਟਨਾ ਵਾਪਰਦੀ ਆ ਤੇ ਲਾਜ਼ਮੀ ਤੌਰ ਤੇ ਪੂਰਾ ਵਰਲਡ ਦੇਖਣ ਲੱਗ ਪੈਂਦਾ ਹੈਗਾ ਕਿ ਪੰਜਾਬ 'ਚ ਕੀ ਕੁਝ ਹੋ ਰਿਹਾ। ਇਹ ਕਾਨੂੰਨ ਵਿਵਸਥਾ ਦਾ ਮਸਲਾ, ਇਹ ਲਾਅ ਐਂਡ ਆਰਡਰ ਦਾ ਮਸਲਾ ਔਰ ਸੈਂਟਰ ਦੇ ਸਟੇਟ ਕਿਤੇ ਨਾ ਕਿਤੇ ਇਹਨਾਂ ਏਜੰਸੀਆਂ ਦਾ ਜਿਹੜਾ ਟੋਟਲ ਫੇਲੀਅਰ ਆ। ਇਸ ਕਰਕੇ ਇਹ ਜਿਹੜਾ ਮਸਲਾ ਜੋ ਸਰਕਾਰ ਨੂੰ ਮੌਜੂਦਾ ਨੂੰ ਚਾਹੀਦਾ ਹੈਗਾ ਕਿ ਹਰ ਗੱਲ ਤੇ ਟਿੱਚਰ ਨਹੀਂ ਚਾਹੀਦੀ, ਕਿਉਂਕਿ ਤੁਸੀਂ ਅੱਜ ਇਸੇ ਕਰਕੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਕਿਹਾ ਨਾ ਕਿ ਇੰਟੈਲੀਜੈਂਸ ਦਫ਼ਤਰ ਤੇ ਗ੍ਰਨੇਡ ਨਾਲ ਹਮਲਾ ਹੋਇਆ aam aadmi party ਦੀ ਸਰਕਾਰ 'ਚ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਸਿਕਿਉਰਿਟੀ ਲੀਕ ਕੀਤੀ ਗਈ, ਇਹਨਾਂ ਦਾ ਕਸੂਰ। ਹੁਣ ਉਹ ਕਹਿੰਦੇ ਸੁਖਬੀਰ ਸਿੰਘ ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੋਇਆ, ਇਹਨਾਂ ਦੀ ਸਰਕਾਰ। ਹੁਣ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੇ ਯਤਨ ਕੀਤੇ ਗਏ ਨੇ। ਇਹ ਵੱਡੇ ਇਲਜ਼ਾਮ ਨੇ ਔਰ ਇਸ ਮਸਲੇ ਸਰਕਾਰ ਨੇ ਇਹਨਾਂ ਇਲਜ਼ਾਮਾਂ ਤੋਂ ਬਚਣਾ ਹੈਗਾ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਇੱਕ ਨਿਰਪੱਖ ਜਾਂਚ ਕਰਵਾਉਣੀ ਚਾਹੀਦੀ ਹੈਗੀ ਆ। ਉਹ ਚਾਹੇ ਕਿਸੇ ਸਰਕਾਰ, ਪੰਜਾਬ ਸਰਕਾਰ ਖੁਦ ਹੀ, ਅਗਰ ਮੁੱਖ ਮੰਤਰੀ bhagwant mann ਸਾਹਿਬ ਪਤਾ ਨਹੀਂ ਕਿ ਕੋਈ ਜੇ ਸਜ਼ਾ ਉਹਨਾਂ ਨੂੰ ਦਿੱਤੀ ਗਈ ਆ ਉਹ ਸੁਖਬੀਰ ਸਿੰਘ ਬਾਦਲ ਗੱਲ ਕਰਦੇ ਕਿ ਨਹੀਂ ਕਰਦੇ, ਲੇਕਿਨ ਮੁੱਖ ਮੰਤਰੀ bhagwant mann ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲ ਗੱਲ ਕਰਨੀ ਚਾਹੀਦੀ ਹੈਗੀ ਆ ਔਰ ਉਹਨਾਂ ਨੂੰ ਭਰੋਸਾ ਦੇਣਾ ਚਾਹੀਦਾ ਕਿ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਆ, ਕਿਉਂਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਆ, ਜਿੰਨੀਆਂ ਵੀ ਪੰਜਾਬ ਦੀ ਜਨਤਾ ਵੱਸਦੀ, ਚਾਹੇ ਉਹ ਕੋਈ ਪੋਲੀਟੀਕਲ ਪਾਰਟੀ ਹੈ ਚਾਹੇ ਨਹੀਂ ਹੈ ਬੰਦਾ, ਚਾਹੇ ਕੋਈ ਗੈਰ ਜਥੇਬੰਦੀ ਹੈਗੀ ਹੈ, ਤੁਸੀਂ ਪੰਜਾਬ ਦੇ ਵਾਲੀ ਵਾਰਸ ਹੋ। ਤੁਹਾਨੂੰ ਭਰੋਸਾ ਦੇਣਾ ਚਾਹੀਦਾ, ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰਨੀ ਚਾਹੀਦੀ, ਜੇ ਉਹ ਗੱਲ ਨਹੀਂ ਕਰ ਸਕਦੇ ਹਰਸਿਮਰਤ ਕੌਰ ਬਾਦਲ ਨਾਲ ਗੱਲ ਕਰਨੀ ਚਾਹੀਦੀ ਔਰ ਪੰਜਾਬ ਦੇ ਚੀਫ ਜਸਟਿਸ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖਣੀ ਚਾਹੀਦੀ ਆ। ਤੁਹਾਨੂੰ ਆਪਣੇ ਐਡਵੋਕੇਟ ਜਨਰਲ ਨੂੰ ਭੇਜਣਾ ਚਾਹੀਦਾ ਹੈਗਾ ਕਿ ਅਸੀਂ ਇਸ ਮਸਲੇ ਦੀ ਅਸੀਂ ਨਿਰਪੱਖ ਜਾਂਚ ਕਰਵਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਰਿਟਾਇਰਡ ਜਸਟਿਸ ਦਿਓ ਤਾਂ ਜੋ ਅਸੀਂ ਇਹਦੀ ਜਿਹੜੀ ਨਿਰਪੱਖ ਜਾਂਚ ਕਰਵਾਉਣ ਕਰਵਾ ਸਕੀਏ। ਇਹ ਭਗਵੰਤ ਮਾਨ ਸਾਹਿਬ ਨੂੰ ਭਰੋਸਾ ਦੇਣਾ ਚਾਹੀਦਾ।